ਆਪਾਂ ਗੱਲ ਕਰਾਂਗੇ AkaliPhulaSingh ਜੀ ਬਾਰੇ। 1802 ਈਸਵੀ ਦੀ ਘਟਨਾ, ਕਿਵੇਂ ਉਹਨਾਂ ਨੇ ਆਪਣੀ ਸਮਝ ਨਾਲ ਸਿੱਖਾਂ ਦੇ ਆਪਸੀ ਮਤਭੇਦ ਹੋਣ ਦੇ ਕਾਰਨ ਅੰਮ੍ਰਿਤਸਰ ਵਿੱਚ ਬਣੇ ਜੰਗ ਦੇ ਮਾਹੌਲ ਨੂੰ ਟਾਲਿਆ। ਇਸ ਤੋਂ ਪਹਿਲਾਂ ਗੱਲ ਸ਼ੁਰੂ ਕਰਦੇ ਹਾਂ ਸਿੱਖ ਕੌਮ ਦੇ ਸਰਵ ਉੱਚ ਅਸਥਾਨ ਸ੍ਰੀ ਅਕਾਲ ਤਖ਼ਤ ਸਾਹਿਬ ਦੀ। ਵੇਖਣ ਨੂੰ ਭਾਵੇਂ ਇਹ ਇੱਕ ਇਮਾਰਤ ਹੈ, ਪਰ ਛੇਵੇਂ ਪਾਤਸ਼ਾਹ ਜੀ ਨੇ ਸਿੱਖ ਕੌਮ ਨੂੰ ਇੱਕ ਪਾਤਸ਼ਾਹੀ ਦਾਅਵਾ, ਸੱਚ ਨਿਆਂ ਦੀ ਸੋਚ ਇਹ ਤਖਤ ਬਖਸ਼ਿਸ਼ ਕੀਤਾ। ਮੁਗਲ ਬਾਦਸ਼ਾਹ ਸਮੇਂ ਦੀ ਹਕੂਮਤ ਦਾ ਫੁਰਮਾਨ ਸੀ ਕਿ ਕੋਈ ਵੀ 7 ਫੁੱਟ ਤੋਂ ਉੱਚਾ ਤਖਤ ਬਣਾ ਕੇ ਨਹੀਂ ਬੈਠ ਸਕਦਾ, ਪਰ ਛੇਵੇਂ ਪਾਤਸ਼ਾਹ ਜੀ ਨੇ ਮੁਗਲ ਹਕੂਮਤ ਨੂੰ ਚੁਣੌਤੀ ਦਿੰਦਿਆਂ 1609 ਈਸਵੀ ਦੇ ਵਿੱਚ ਧਰਤੀ ਤੋਂ 12 ਫੁੱਟ ਉੱਚਾ ਸ਼੍ਰੀ ਅਕਾਲ ਤਖ਼ਤ ਸਾਹਿਬ ਬਣਾਇਆ। ਇਸ ਤਖਤ ਦੀ ਲੋੜ ਕਿਉਂ ਪਈ? ਸਿੱਖ ਧਰਮ ਦੀ ਪੂਰੀ ਤਸਵੀਰ ਬਣਦਿਆਂ 10 ਗੁਰੂ ਸਾਹਿਬਾਨ ਵੱਲੋਂ 239 ਸਾਲ ਦਾ ਸਮਾਂ ਲੱਗਾ। ਸਮੇਂ-ਸਮੇਂ ਨਾਲ ਕਈ ਬਦਲਾਵ ਆਏ। ਪੰਜਵੇਂ ਪਾਤਸ਼ਾਹ ਜੀ ਦੀ ਸ਼ਾਂਤਮਈ ਸ਼ਹਾਦਤ ਤੋਂ ਬਾਅਦ ਇਹ ਮਾਲਾ ਵਾਲੇ ਹੱਥ ਤਲਵਾਰ ਦੇ ਮੁੱਠੇ ਤੱਕ ਆ ਗਏ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹ ਜੀ ਨੇ ਸਮੇਂ ਦੀ ਲੋੜ ਨੂੰ ਮੁੱਖ ਰੱਖਦਿਆਂ ਪੀਰੀ ਅਧਿਆਤਮਕ ਸ਼ਕਤੀ ਦੇ ਨਾਲ ਮੀਰੀ ਸਿੱਖਾਂ ਨੂੰ ਰਾਜਸੀ ਤਾਕਤ ਨਾਲ ਵੀ ਜੋੜਿਆ। ਪੰਜਵੇਂ ਪਾਤਸ਼ਾਹ ਜੀ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਬਣਾ ਕੇ ਗੁਰਬਾਣੀ ਦਾ ਪ੍ਰਕਾਸ਼ ਕੀਤਾ, ਜਿੱਥੇ ਸਿੱਖ ਕੌਮ ਦਾ ਪੀਰੀ ਅਧਿਆਤਮਿਕ ਕੇਂਦਰ ਅਸਥਾਨ ਬਣਾਇਆ। ਛੇਵੇਂ ਸਰੂਪ ਦੇ ਵਿੱਚ ਇਸ ਦੇ ਬਿਲਕੁਲ ਸਾਹਮਣੇ ਸਿੱਖਾਂ ਦਾ ਨਿਆਂ ਸੰਬੰਧੀ ਮੀਰੀ ਭਾਵ ਸਿਆਸੀ ਕੇਂਦਰ ਸ੍ਰੀ ਅਕਾਲ ਤਖ਼ਤ ਸਾਹਿਬ ਬਣਾਇਆ ਗਿਆ। ਇਸ ਤਰ੍ਹਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੀਰੀ ਅਤੇ ਪੀਰੀ ਦਾ ਸਿਧਾਂਤ, ਇਹ ਪਾਤਸ਼ਾਹੀ ਦਾਅਵਾ ਸਿੱਖ ਕੌਮ ਨੂੰ ਬਖਸ਼ਿਆ। ਸਿੱਖ ਰਾਜ ਦੀ ਨੀਂਹ ਰੱਖ ਕੇ ਅੱਗੇ 10ਵੇਂ ਸਰੂਪ ਵਿੱਚ ਖਾਲਸਾ ਪੰਥ ਦੀ ਸਾਜਨਾ ਕਰਕੇ ਖਾਲਸੇ ਨੂੰ ਰਾਜ ਭਾਗ ਦਾ ਮਾਲਕ ਬਣਾਇਆ। ਸਿੱਖ ਕੌਮ ਅੰਦਰ ਧਰਮ ਦੀ ਦੁਨੀਆ ਦੇ ਨਾਲ-ਨਾਲ ਰਾਜਨੀਤੀ ਦੀ ਦੁਨੀਆ ਵੀ ਸ਼ੁਰੂ ਹੋਈ। ਕਈ ਤਰ੍ਹਾਂ ਦੇ ਸਮੇਂ ਆਏ, ਘੱਲੂਘਾਰੇ ਵਾਪਰੇ। 1802 ਈਸਵੀ ਦੀ ਘਟਨਾ, ਜਿਸ ਸਮੇਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਕਾਫੀ ਇਲਾਕਿਆਂ ਉੱਪਰ ਰਾਜ ਕਾਇਮ ਹੋ ਚੁੱਕਾ ਸੀ, ਪਰ ਅੰਮ੍ਰਿਤਸਰ ਦਾ ਇਲਾਕਾ ਉਹ ਅਜੇ ਭੰਗੀ ਮਿਸਲ ਦੇ ਸਰਦਾਰਾਂ ਕੋਲ ਸੀ।
ਇੱਥੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਕਬਜ਼ਾ ਨਹੀਂ ਸੀ ਹੋਇਆ। ਭੰਗੀ ਸਰਦਾਰ ਮਹਾਰਾਜਾ ਰਣਜੀਤ ਸਿੰਘ ਦੀ ਅਧੀਨਗੀ ਕਬੂਲਣਾ ਪਸੰਦ ਨਹੀਂ ਕਰਦੇ ਸਨ, ਕਿਉਂਕਿ ਇਹਨਾਂ ਦੇ ਆਪਸੀ ਮਤਭੇਦ ਸਨ। ਉਧਰ ਅਕਾਲੀ ਫੂਲਾ ਸਿੰਘ ਜੀ ਨੂੰ ਅਨੰਦਪੁਰ ਸਾਹਿਬ ਪਤਾ ਲੱਗਦਾ ਕਿ ਜਿਹੜੇ ਸ੍ਰੀ ਦਰਬਾਰ ਸਾਹਿਬ ਮਹੰਤ ਬੈਠੇ ਹੋਏ ਨੇ, ਉਹ ਐਸੇ ਕਈ ਕਰਮ ਕਰਦੇ ਨੇ ਜਿਹੜੇ ਗੁਰਮਰਜ਼ਾਦਾ ਦੇ ਅਨੁਸਾਰ ਨਹੀਂ। AkaliPhulaSingh ਜੀ ਅਨੰਦਪੁਰ ਦੀ ਧਰਤੀ ਤੋਂ ਆਪਣੇ 20 ਕੁ ਸਿੰਘਾਂ ਦਾ ਜਥਾ ਲੈ ਕੇ ਸ੍ਰੀ ਦਰਬਾਰ ਸਾਹਿਬ ਆ ਜਾਂਦੇ ਨੇ। ਅਕਾਲੀ ਜੀ ਨੇ ਇੱਥੇ ਆ ਕੇ ਗੁਰਮਰਜ਼ਾਦਾ ਕਾਇਮ ਕੀਤੀ। ਹੁਣ ਉਧਰੋਂ ਰਣਜੀਤ ਸਿੰਘ ਨੇ ਅੰਮ੍ਰਿਤਸਰ ਦੇ ਉੱਪਰ ਕਬਜ਼ਾ ਕਰਨ ਵਾਸਤੇ ਸ਼ਹਿਰ ਨੂੰ ਘੇਰਾ ਪਾ ਲਿਆ। ਇਸ ਤਰ੍ਹਾਂ ਇੱਕ ਪਾਸੇ ਭੰਗੀਆਂ ਦੀ ਫੌਜ, ਦੂਜੇ ਪਾਸੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਖੜੀ ਸੀ। ਆਪਸੀ ਜੰਗ ਸ਼ੁਰੂ ਹੋਣ ਦਾ ਮਾਹੌਲ ਬਣ ਗਿਆ। ਦੋਵੇਂ ਪਾਸੇ ਹੀ ਸਿੱਖ ਫੌਜਾਂ ਸਨ, ਪਰ ਉਸ ਸਮੇਂ ਵੇਖਣ ਵਾਲੇ ਹੈਰਾਨ ਰਹਿ ਜਾਂਦੇ ਨੇ ਜਦੋਂ ਦੋਵਾਂ ਖੜੀਆਂ ਫੌਜਾਂ ਦੇ ਵਿੱਚ AkaliPhulaSingh ਜੀ ਘੋੜੇ ਤੇ ਸਵਾਰ ਹੋ ਕੇ ਵਿਚਕਾਰ ਖਲੋ ਗਏ। ਕਹਿਣ ਲੱਗੇ ਕਿ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੀ ਵਸਾਈ ਹੋਈ ਪਵਿੱਤਰ ਨਗਰੀ ਹੈ। ਇਸ ਨਗਰੀ ਉੱਪਰ ਕਬਜ਼ਾ ਕਰਨ ਦੇ ਵਾਸਤੇ ਮੈਂ ਦੋਵਾਂ ਵਿੱਚੋਂ ਕਿਸੇ ਵੀ ਧਿਰ ਦਾ ਖੂਨ ਖਰਾਬਾ ਨਹੀਂ ਹੋਣ ਦੇਣਾ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਕਿਹਾ ਕਿ ਠੀਕ, ਤੂੰ ਪੰਥ ਦਾ ਬਾਦਸ਼ਾਹ, ਨੀਤੀਵਾਨ ਰਾਜਾ ਵੀ ਹੋ ਸਕਦਾ, ਪਰ ਤੇਰੇ ਤੋਂ ਵੱਡਾ ਸਾਡਾ ਇਹ ਪਾਵਨ ਧਰਮ ਅਸਥਾਨ ਹੈ। ਇਸ ਕਰਕੇ ਸਭ ਤੋਂ ਪਹਿਲਾਂ ਤੂੰ ਘੇਰਾ ਚੁੱਕ, ਜੰਗ ਲੜਨ ਤੋਂ ਪਿੱਛੇ ਹਟ। ਇਸ ਜਰਨੈਲ ਦੇ ਬੋਲਾਂ ਵਿੱਚ ਐਸਾ ਦਮ ਸੀ, ਨਿਹੰਗ ਸਿੰਘ ਬਾਣੇ ਦੇ ਵਿੱਚ ਸ਼ਸਤਰਧਾਰੀ ਯੋਧੇ ਦਾ ਐਸਾ ਪ੍ਰਭਾਵ ਸੀ ਕਿ ਮਹਾਰਾਜਾ ਰਣਜੀਤ ਸਿੰਘ ਨੇ ਉਸੇ ਵਕਤ ਹੁਕਮ ਮੰਨਦਿਆਂ ਘੇਰਾ ਚੁੱਕ ਲਿਆ। ਤੇ ਫਿਰ ਦੂਜੇ ਪਾਸੇ ਭੰਗੀ ਮਿਸਲ ਦੇ ਜਰਨੈਲਾਂ ਨੂੰ ਕਹਿੰਦੇ ਕਿ ਜੇਕਰ ਅਸੀਂ ਸਰਕਾਰੇ ਖਾਲਸਾ ਨੂੰ ਵੱਡੇ ਰੂਪ ਵਿੱਚ ਦੁਨੀਆ ਦੇ ਉੱਪਰ ਕਾਇਮ ਕਰਨਾ ਚਾਹੁੰਦੇ ਹਾਂ ਤੇ ਸਾਡਾ ਵੀ ਫਰਜ਼ ਬਣਦਾ ਪੁਰਾਣੀ ਦੁਸ਼ਮਣੀ ਭੁਲਾ ਕੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਸਾਥ ਦਈਏ। ਇਸ ਤਰ੍ਹਾਂ ਇੱਕ ਸਮਝਦਾਰ ਆਗੂ ਵੱਲੋਂ ਸਿੱਖਾਂ ਦੀ ਆਪਸੀ ਖੂਨੀ ਜੰਗ ਟਾਲਣ ਦੇ ਨਾਲ-ਨਾਲ ਆਪਸੀ ਮਤਭੇਦ ਹੋਣ ਕਰਕੇ ਦੋਵਾਂ ਹੀ ਵੰਡੀਆਂ ਹੋਈਆਂ ਤਾਕਤਾਂ ਨੂੰ ਆਪਸ ਵਿੱਚ ਜੋੜਨ ਦਾ ਯਤਨ ਵੀ ਕੀਤਾ ਗਿਆ। ਭੰਗੀ ਮਿਸਲ ਦੇ ਸਰਦਾਰਾਂ ਨੇ ਬਾਹਰ ਨਿਕਲ ਕੇ ਸ਼ੇਰੇ ਪੰਜਾਬ ਦੀ ਅਧੀਨਗੀ ਸਵੀਕਾਰ ਕੀਤੀ। ਇਹ ਅਕਾਲੀ ਫੂਲਾ ਸਿੰਘ ਦੀ ਸਿਆਣਪ ਸੀ, ਨਹੀਂ ਤੇ ਦੁਨੀਆ ਦੇ ਵਿੱਚ ਇਹ ਉਹ ਜੰਗ ਹੋਣੀ ਸੀ ਜਿਸ ਜੰਗ ਨੇ ਪੰਥ ਨੂੰ ਬਦਨਾਮ ਕਰ ਦੇਣਾ ਸੀ ਕਿ ਧਾਰਮਿਕ ਸ਼ਹਿਰ ਦੇ ਉੱਪਰ ਕਬਜ਼ੇ ਦੇ ਵਾਸਤੇ ਸਿੱਖਾਂ ਦੇ ਦੋ ਜਥਿਆਂ ਦੇ ਵਿੱਚ ਲਹੂ ਡੋਲਵੀਂ ਜੰਗ ਹੋਈ। ਇਹ ਅਕਾਲੀ ਫੂਲਾ ਸਿੰਘ ਦੀ ਸਿਆਣਪ ਸੀ, ਦੋਹਾਂ ਧਿਰਾਂ ਨੂੰ ਸਮਝਾ ਕੇ ਸਹਿਮਤੀ ਕਰਵਾ ਦਿੱਤੀ। ਹੁਣ ਅਕਾਲੀ ਫੂਲਾ ਸਿੰਘ ਦੀ ਜਿਹੜੀ ਖੂਬੀ ਹੈ, ਉਹਨਾਂ ਦੀ ਦੂਰ ਅੰਦੇਸ਼ੀ ਸੋਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਬਹੁਤ ਚੰਗੀ ਲੱਗੀ, ਕਿਉਂਕਿ ਸਮੇਂ ਦੇ ਨਾਲ ਉਸ ਨੇ ਮਹਾਰਾਜਾ ਹੁੰਦਿਆਂ ਵੀ ਇਸ ਸੋਚ ਦੇ ਅੱਗੇ ਹਮੇਸ਼ਾ ਆਪਣਾ ਸਿਰ ਝੁਕਾਇਆ ਸੀ। ਕੌਣ ਸੀ ਅਕਾਲੀ ਫੂਲਾ ਸਿੰਘ? ਇਸ ਯੋਧੇ ਦੇ ਮੁੱਢਲੇ ਜੀਵਨ ਤੇ ਥੋੜੀ ਝਾਤ ਮਾਰੀਏ। ਆਪ ਜੀ ਦਾ ਜਨਮ ਸੰਗਰੂਰ ਜ਼ਿਲ੍ਹੇ ਦੇ ਪਿੰਡ ਦੇਹਲਾਂ ਸ਼ੀਹਾਂ ਵਿਖੇ ਸਰਦਾਰ ਈਸ਼ਰ ਸਿੰਘ ਅਤੇ ਮਾਤਾ ਹਰ ਕੌਰ ਜੀ ਦੇ ਘਰ 1761 ਈਸਵੀ ਵਿੱਚ ਹੋਇਆ। ਉਸ ਸਮੇਂ ਅਬਦਾਲੀ ਵੱਖ-ਵੱਖ ਧਾਤਾਂ ਦੀ ਇੱਕ ਮਜ਼ਬੂਤ ਤੋਪ ਤਿਆਰ ਕਰਵਾ ਰਿਹਾ ਸੀ ਕਿ ਮੈਂ ਇਸ ਤੋਪ ਨਾਲ ਸਿੱਖਾਂ ਨੂੰ ਹਮੇਸ਼ਾ ਲਈ ਦੁਨੀਆ ਤੋਂ ਖਤਮ ਕਰ ਦਿਆਂਗਾ। ਵੇਖੋ ਪ੍ਰਮਾਤਮਾ ਦੀ ਖੇਡ। ਉਸੇ ਹੀ ਸਾਲ ਉਸ ਯੋਧੇ ਦਾ, ਅਕਾਲੀ ਫੂਲਾ ਸਿੰਘ ਦਾ ਜਨਮ ਹੋ ਰਿਹਾ, ਜਿਸ ਨੇ ਅੱਗੇ ਜਾ ਕੇ ਇਸੇ ਹੀ ਤੋਪ ਦਾ ਮਾਲਕ ਬਣਨਾ। ਜਦੋਂ ਉਹ 2 ਕੁ ਸਾਲ ਦੇ ਸਨ, ਪਿਤਾ ਈਸ਼ਰ ਸਿੰਘ ਜੀ ਵੱਡੇ ਘੱਲੂਘਾਰੇ 1762 ਈਸਵੀ ਦੌਰਾਨ ਸ਼ਹੀਦ ਹੋ ਜਾਂਦੇ ਨੇ। ਇਸ ਤੋਂ ਬਾਅਦ ਉਹਨਾਂ ਦੀ ਮਾਤਾ ਜੀ ਦਾ ਵੀ ਜਲਦੀ ਹੀ ਦੇਹਾਂਤ ਹੋ ਗਿਆ। ਅਕਾਲੀ ਫੂਲਾ ਸਿੰਘ ਦੀ ਪਰਵਰਿਸ਼ ਸ਼ਹੀਦ ਮਿਸਲ ਦੇ ਜਥੇਦਾਰ ਬਾਬਾ ਨੈਣਾ ਸਿੰਘ ਜੀ ਨੇ ਕੀਤੀ। ਉਹਨਾਂ ਨੂੰ ਸਿੱਖੀ ਸਿਧਾਂਤ, ਗੁਰਬਾਣੀ ਅਤੇ ਯੁੱਧ ਕਲਾ ਸਿਖਾਈ। ਛੋਟੀ ਉਮਰ ਵਿੱਚ ਹੀ ਅੰਮ੍ਰਿਤ ਛਕ ਕੇ ਨਿਹੰਗ ਸਿੰਘਾਂ ਦਾ ਬਾਣਾ ਧਾਰਨ ਕੀਤਾ। ਅਕਾਲੀ ਫੂਲਾ ਸਿੰਘ ਜੀ ਨੇ ਮਹਾਰਾਜਾ ਰਣਜੀਤ ਸਿੰਘ ਦੀਆਂ ਕਈ ਮੁਹਿੰਮਾਂ ਵਿੱਚ ਹਿੱਸਾ ਲਿਆ। ਆਪ ਜੀ ਦੇ ਜੀਵਨ ਦੀ ਆਖਰੀ ਅਤੇ ਪ੍ਰਸਿੱਧ ਜੰਗ ਸੀ ਨੌਸ਼ਹਿਰਾ ਦੀ ਲੜਾਈ, 14 ਮਾਰਚ 1823 ਈਸਵੀ। ਇਸ ਜੰਗ ਦੌਰਾਨ ਉਹ ਗੰਭੀਰ ਜ਼ਖਮੀ ਹੋ ਗਏ ਅਤੇ ਸ਼ਹਾਦਤ ਪ੍ਰਾਪਤ ਕਰ ਜਾਂਦੇ ਨੇ। 1808 ਈਸਵੀ ਤੋਂ ਲੈ ਕੇ ਸ਼ਹੀਦ ਹੋਣ ਤੀਕ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ। ਅਕਾਲੀ ਫੂਲਾ ਸਿੰਘ ਜੀ ਨੂੰ ਸਿੱਖ ਇਤਿਹਾਸ ਵਿੱਚ ਇੱਕ ਨਿਰਭੈ ਸੂਰਬੀਰ ਅਤੇ ਧਾਰਮਿਕ ਜਰਨੈਲ ਵਜੋਂ ਯਾਦ ਕੀਤਾ ਜਾਂਦਾ ਹੈ। ਉਹਨਾਂ ਦਾ ਜੀਵਨ ਸਿੱਖ ਕੌਮ ਲਈ ਪ੍ਰੇਰਨਾ ਸਰੋਤ ਹੈ, ਜੋ ਸਿੱਖੀ ਸਿਦਕ, ਬਹਾਦਰੀ ਅਤੇ ਪੰਥਕ ਏਕਤਾ ਦਾ ਪ੍ਰਤੀਕ ਹੈ। ਅਕਾਲੀ ਫੂਲਾ ਸਿੰਘ ਜੀ ਨੇ ਸਿੱਖ ਗੁਰਦੁਆਰਿਆਂ ਦੇ ਸੁਧਾਰ ਅਤੇ ਪੰਥਕ ਮਰਯਾਦਾ ਨੂੰ ਮਜ਼ਬੂਤ ਕਰਨ ਲਈ ਕਈ ਯਤਨ ਕੀਤੇ।
ਸਮੇਂ-ਸਮੇਂ ਤੇ ਸਿੱਖ ਵਿਰੋਧੀ ਤਾਕਤਾਂ ਵੱਲੋਂ ਇਸ ਤਖਤ ਦੇ ਸਿਧਾਂਤ ਨੂੰ ਖਤਮ ਕਰਨ ਲਈ ਕਈ ਤਰ੍ਹਾਂ ਦੇ ਯਤਨ ਕੀਤੇ ਗਏ, ਪਰ ਜਿੰਨੇ ਵੀ ਇੱਥੇ ਮੱਥਾ ਲਾਇਆ ਉਸ ਦਾ ਦੁਨੀਆ ਦੇ ਤਖਤੇ ਤੋਂ ਨਾਮ ਮਿਟ ਗਿਆ। ਅੱਜ ਫਿਰ ਲੋੜ ਹੈ ਅਕਾਲੀ ਫੂਲਾ ਸਿੰਘ ਵਾਲੀ ਸੋਚ ਦੀ। ਇਹੀ ਸੋਚ ਸਿੱਖ ਕੌਮ ਨੂੰ ਇੱਕ ਨਿਸ਼ਾਨ ਸਾਹਿਬ ਦੇ ਹੇਠਾਂ ਇਕੱਠਿਆਂ ਕਰ ਸਕਦੀ। ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।